ਅੱਜਕੱਲ੍ਹ ਚਾਰੇ ਪਾਸੇ ਏਅਰ ਇੰਡੀਆ ਦੀ ਉਡਾਨ ਏ ਵਨ ਇੱਕ ਸੌ ਇਕਹੱਤਰ ਦੀ ਜਾਂਚ ਬਾਰੇ ਹੀ ਖਬਰਾਂ ਵਾਇਰਲ ਹੋ ਰਹੀਆਂ ਨੇ। ਹੁਣ ਇਸ ਜਹਾਜ਼ ਹਾਦਸੇ ਬਾਰੇ ਕਈ ਹੈਰਾਨ ਕਰਨ ਵਾਲੇ ਖੁਲਾਸੇ ਹੋਏ ਨੇ, ਜੋ ਕਿ ਬਾਰਾਂ ਜੂਨ ਨੂੰ Ahmedabad ਤੋਂ ਉਡਾਨ ਭਰਨ ਤੋਂ ਤੁਰੰਤ ਬਾਅਦ ਹਾਦਸਾਗ੍ਰਸਤ ਹੋ ਗਿਆ ਸੀ। ਬੋਇੰਗ ਡ੍ਰੀਮਲਾਈਨਰ ਜਹਾਜ਼ ਦੇ ਮਲਬੇ ਦੀ ਜਾਂਚ ਕਰ ਰਹੀ ਟੀਮ ਨੂੰ ਜਹਾਜ਼ ਦੇ ਟੇਲ ਸੈਕਸ਼ਨ ਵਿੱਚ ਸੀਮਿਤ ਬਿਜਲੀ ਦੀ ਅੱਗ ਦੇ ਸੰਕੇਤ ਮਿਲੇ ਨੇ। ਜਹਾਜ਼ ਹਾਦਸੇ ਅਤੇ ਬਾਲਣ ਧਮਾਕੇ ਤੋਂ ਟੇਲ ਸੈਕਸ਼ਨ ਨੂੰ ਮੁਕਾਬਲਤਨ ਘੱਟ ਨੁਕਸਾਨ ਹੋਇਆ। ਕੁਝ ਬਿਜਲੀ ਦੇ ਹਿੱਸਿਆਂ ਵਿੱਚ ਸੀਮਿਤ ਅੱਗ ਲੱਗੀ ਸੀ, ਜੋ ਦਰਸਾਉਂਦੀ ਹੈ ਕਿ ਉਡਾਨ ਦੌਰਾਨ ਬਿਜਲੀ ਸਪਲਾਈ ਦੀ ਸਮੱਸਿਆ ਹੋ ਸਕਦੀ ਹੈ। ਇੱਕ ਰਿਪੋਰਟ ਵਿੱਚ ਜਾਂਚ ਅਧਿਕਾਰੀਆਂ ਦੇ ਹਵਾਲੇ ਨਾਲ ਕਿਹਾ ਗਿਆ ਕਿ ਟੇਲ ਸੈਕਸ਼ਨ ਤੋਂ ਬਰਾਮਦ ਕੀਤੀ ਗਈ ਸਮੱਗਰੀ ਨੂੰ Ahmedabad ਵਿੱਚ ਸੁਰੱਖਿਅਤ ਰੱਖਿਆ ਗਿਆ ਹੈ ਅਤੇ ਇਸ ਰਾਹੀਂ ਇਹ ਪਤਾ ਲਗਾਇਆ ਜਾਵੇਗਾ ਕਿ ਬਿਜਲੀ ਪ੍ਰਣਾਲੀ ਵਿੱਚ ਕੀ ਤਕਨੀਕੀ ਨੁਕਸ ਆਇਆ ਸੀ। ਜਹਾਜ਼ ਦਾ ਪਿਛਲਾ black box B J medical college ਦੇ ਹੋਸਟਲ ਦੀ ਛੱਤ ਤੋਂ ਮਿਲਿਆ ਸੀ, ਪਰ ਇਸ ਦੇ ਵਿੱਚ ਇੰਨਾ ਜ਼ਿਆਦਾ ਥਰਮਲ ਨੁਕਸਾਨ ਸੀ ਕਿ ਡੇਟਾ ਕੱਢਣਾ ਸੰਭਵ ਨਹੀਂ ਸੀ, ਜਦੋਂ ਕਿ ਸਾਹਮਣੇ ਵਾਲਾ ਬਲੈਕ ਬਾਕਸ ਸੋਲਾਂ ਜੂਨ ਨੂੰ ਮਲਬੇ ਵਿੱਚੋਂ ਬਰਾਮਦ ਕੀਤਾ ਗਿਆ ਸੀ ਅਤੇ ਪੰਜਾਹ ਘੰਟਿਆਂ ਦੀ ਨੇੜੇ-ਤੇੜੇ ਦੀ ਉਡਾਨ ਦੀ ਜਾਣਕਾਰੀ ਅਤੇ ਛੇ ਉਡਾਨਾਂ ਦਾ ਡੇਟਾ ਕ੍ਰੈਸ਼ ਤੋਂ ਦੋ ਘੰਟੇ ਪਹਿਲਾਂ ਦੀ ਆਡੀਓ ਰਿਕਾਰਡਿੰਗ ਦੇ ਨਾਲ ਇਸ ਵਿੱਚੋਂ ਕੱਢਿਆ ਜਾ ਸਕਿਆ। ਹਾਦਸੇ ਤੋਂ ਪਹਿਲਾਂ ਉਡਾਨ ਏ ਵਨ ਚਾਰ ਸੌ ਤੇਈ ਦੌਰਾਨ S T A B P O X D C R ਵਿੱਚ ਇੱਕ ਨੁਕਸ ਦਰਜ ਕੀਤਾ ਗਿਆ ਸੀ, ਜਿਸ ਨੂੰ Ahmedabad ਦੇ ਵਿੱਚ ਰੱਖ ਰਖਾਅ ਟੀਮ ਦੁਆਰਾ ਠੀਕ ਕੀਤਾ ਗਿਆ ਸੀ। ਪਰ ਹਾਦਸੇ ਦੇ ਸਮੇਂ ਕੰਪੋਨੈਂਟ ਜਹਾਜ਼ ਦੇ ਟੇਲ ਸੈਕਸ਼ਨ ਵਿੱਚ ਸਥਿਤ ਸੀ, ਜੋ ਕਿ ਹੁਣ ਜਾਂਚ ਦਾ ਕੇਂਦਰ ਬਣ ਗਿਆ। ਦੱਸ ਦਈਏ ਕਿ ਜਹਾਜ਼ ਦਾ ਆਕਸਿਲਰੀ ਪਾਵਰ ਯੂਨਿਟ ਵੀ ਟੇਲ ਸੈਕਸ਼ਨ ਵਿੱਚ ਸਥਿਤ ਹੈ, ਜਿਸ ਨੂੰ ਸੁਰੱਖਿਅਤ ਅਤੇ ਬਰਕਰਾਰ ਪਾਇਆ ਗਿਆ। ਏ ਪੀ ਯੂ ਦੀ ਵਰਤੋਂ ਇੰਜਨ ਨੂੰ ਚਾਲੂ ਕਰਨ ਅਤੇ ਉਡਾਨ ਦੌਰਾਨ ਬੈਕਅਪ ਪਾਵਰ ਪ੍ਰਦਾਨ ਕਰਨ ਲਈ ਕੀਤੀ ਜਾਂਦੀ ਹੈ। ਹਾਦਸੇ ਦੇ ਸਮੇਂ ਏ ਪੀ ਯੂ ਆਟੋ ਸਟਾਰਟ ਖੇਡ ਦੇ ਵਿੱਚ ਕਿਰਿਆਸ਼ੀਲ ਸੀ, ਜੋ ਕਿ ਦਰਸਾਉਂਦਾ ਹੈ ਕਿ ਸ਼ਾਇਦ ਮੁੱਖ ਪਾਵਰ ਸਿਸਟਮ ਫੇਲ ਹੋ ਗਿਆ ਸੀ। ਵਿਸ਼ਵ ਕੁਮਾਰ ਰਮੇਸ਼, ਜੋ ਕਿ ਹਾਦਸੇ ਵਿੱਚ ਬਚਿਆ ਸੀ, ਉਸਨੇ ਕਿਹਾ ਸੀ ਕਿ ਕੈਬਨ ਦੀਆਂ ਲਾਈਟਾਂ ਵਾਰ-ਵਾਰ ਬੰਦ ਹੋ ਰਹੀਆਂ ਸਨ, ਜੋ ਕਿ ਬਿਜਲੀ ਸਪਲਾਈ ਦੇ ਵਿੱਚ ਨੁਕਸ ਦਾ ਸੰਕੇਤ ਹੈ। ਇੱਕ ਫਲਾਈਟ ਅਟੈਂਡੈਂਟ ਦੀ ਲਾਸ਼ ਹਾਦਸੇ ਤੋਂ ਬਹੱਤਰ ਘੰਟਿਆਂ ਬਾਅਦ ਪੂਛ ਵਾਲੇ ਹਿੱਸੇ ਤੋਂ ਬਰਾਮਦ ਕੀਤੀ ਗਈ। ਉਹ ਅੱਗ ਵਿੱਚ ਨਹੀਂ ਸੜੀ, ਪਰ ਸੀਟ ਬੈਲਟ ਬੰਨ੍ਹਣ ਅਤੇ ਟੱਕਰ ਦੇ ਪ੍ਰਭਾਵ ਕਾਰਨ ਉਸ ਦੀ ਮੌਤ ਹੋਈ। ਉਸ ਦੀ ਸਾੜੀ ਦੇ ਬਚੇ ਹੋਏ ਹਿੱਸਿਆਂ ਤੋਂ ਉਸ ਦੀ ਪਛਾਣ ਕੀਤੀ ਗਈ। ਹਾਲਾਂਕਿ ਸਮਾਂ ਬੀਤਣ ਅਤੇ ਅੱਗ ਬੁਝਾਉਣ ਵਾਲੇ ਰਸਾਇਣਾਂ ਦੀ ਵਰਤੋਂ ਕਰਕੇ ਲਾਸ਼ ਬੁਰੀ ਤਰ੍ਹਾਂ ਸੜ ਗਈ ਸੀ। ਬਲੈਕ ਬਾਕਸ ਡੇਟਾ ਤੋਂ ਪਤਾ ਚੱਲਿਆ ਕਿ ਦੋਵਾਂ ਇੰਜਨਾਂ ਨੂੰ ਬਾਲਣ ਦੀ ਸਪਲਾਈ ਕੁਝ ਸਕਿੰਟਾਂ ਵਿੱਚ ਹੀ ਬੰਦ ਹੋ ਗਈ ਸੀ। ਉਧਰ ਹੀ ਜਿੱਥੇ ਹੁਣ Ahmedabad ਜਹਾਜ਼ ਹਾਦਸੇ ਸੰਬੰਧੀ ਏ ਏ ਆਈ ਬੀ ਦੀ ਮੁੱਢਲੀ ਰਿਪੋਰਟ ਦੀ ਦੇਸ਼ ਭਰ ਦੇ ਵਿੱਚ ਚਰਚਾ ਹੋ ਰਹੀ ਹੈ, ਇਸੇ ਦੌਰਾਨ ਸ਼ੁੱਕਰਵਾਰ ਨੂੰ ਐਟਲਾਂਟਾ ਜਾ ਰਹੇ ਡੈਲਟਾ ਏਅਰਲਾਈਨਸ ਦੇ ਇੱਕ ਜਹਾਜ਼ ਦੇ ਟੇਕ ਆਫ ਤੋਂ ਤੁਰੰਤ ਬਾਅਦ ਇੰਜਨ ਦੇ ਵਿੱਚ ਅੱਗ ਲੱਗ ਗਈ। ਜਹਾਜ਼ ਨੂੰ ਜਲਦੀ ਵਿੱਚ ਲਾਸ ਏਂਜਲਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜਿਸ ਜਹਾਜ਼ ਨੂੰ ਅੱਗ ਲੱਗੀ, ਉਹ ਫਲਾਈਟ ਡੀ ਐਲ ਚਾਰ ਚਾਰ ਛੇ ਹੈ, ਜੋ ਕਿ ਬੋਇੰਗ ਸੱਤ ਛੇ ਸੱਤ ਚਾਰ ਸੌ ਦੁਆਰਾ ਚਲਾਈ ਜਾਂਦੀ ਹੈ। ਸ਼ੁਕਰ ਹੈ ਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਮਿਲੀ ਹੈ। ਜਹਾਜ਼ ਦੇ ਵਿੱਚ ਦੋ ਸੌ ਬਿਆਸੀ ਯਾਤਰੀ, ਦਸ ਫਲਾਈਟ ਅਟੈਂਡੈਂਟ ਅਤੇ ਦੋ ਪਾਇਲਟ ਸਵਾਰ ਸਨ।
ਐਵੀਏਸ਼ਨ ਏ ਟੂ ਜ਼ੈਡ ਦੀ ਇੱਕ ਰਿਪੋਰਟ ਦੇ ਅਨੁਸਾਰ ਜਹਾਜ਼ ਹਵਾਈ ਅੱਡੇ ਤੋਂ ਉਡਾਨ ਭਰਦੀ ਹੀ ਇੰਜਨ ਦੇ ਵਿੱਚ ਅੱਗ ਲੱਗ ਗਈ। ਫਲਾਈਟ ਦੇ ਅਮਲੇ ਨੇ ਐਮਰਜੈਂਸੀ ਦਾ ਐਲਾਨ ਕੀਤਾ ਅਤੇ ਹਵਾਈ ਅੱਡੇ ਤੇ ਵਾਪਸ ਜਾਣ ਦੀ ਤਿਆਰੀ ਕੀਤੀ। ਏਅਰ ਟ੍ਰੈਫਿਕ ਕੰਟਰੋਲ ਨੇ ਜਹਾਜ਼ ਨੂੰ ਵਾਪਸ ਹਵਾਈ ਅੱਡੇ ਵੱਲ ਲੈ ਜਾਇਆ ਅਤੇ ਜ਼ਮੀਨ ਤੇ ਐਮਰਜੈਂਸੀ ਸੇਵਾਵਾਂ ਨੂੰ ਸੂਚਿਤ ਕੀਤਾ। ਯਾਤਰੀ ਨੇ ਕਿਹਾ ਕਿ ਕਪਤਾਨ ਨੇ ਐਲਾਨ ਕੀਤਾ ਕਿ ਫਾਇਰ ਫਾਈਟਰ ਇੰਜਨ ਵਿੱਚ ਅੱਗ ਲੱਗਣ ਦੀ ਪੁਸ਼ਟੀ ਕਰ ਰਹੇ ਨੇ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ। ਜਹਾਜ਼ ਲਗਭਗ ਪੱਚੀ ਸਾਲ ਪੁਰਾਣਾ ਹੈ ਅਤੇ ਇਸ ਦੇ ਦੋ ਜਨਰਲ ਇਲੈਕਟ੍ਰਿਕ ਸੀ ਐਫ ਛੇ ਇੰਜਨ ਨੇ।